ਵਾਹਿਗੁਰੂ ਜੀ ਕਾ ਥਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਥਲਾ ਤੋਂ ਸੰਗਠਨ ਸਕੱਤਰ ਛੇਰ ਸਿੰਘ ਮਹੀਵਾਲ ਜੋ ਅ ਕੁਲਵਿੰਦਰ ਕੌਰ ਦਾ ਮੈਂ ਭਰਾ ਬੋਲਦਾ ਜੀ ਵੱਡਾ ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ ਕੰਗਣਾ ਨੌਜ ਜੀ ਦੇ ਜਿਹੜਾ ਥੱਪੜ ਵੱਜਿਆ ਵਾ ਉਹ ਸਾਰੀ ਜਿਹੜੀ ਗੱਲਬਾਤ ਆ ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ ਇਹਦੇ ਤੇ ਵਿਚਾਰ ਚਰਚਾ ਹੋਈ ਸੀ ਇਹ ਜਿਹੜੇ ਸਾਰੀ ਘਟਨਾ ਵਾਪਰੀ ਕਿਦਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗੜਾ ਨੌ ਜਿਹਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ ਮੈਂ ਥੋੜਾ ਜਿਆਦਾ ਦੱਸ ਦੇਵਾਂ ਕਿ ਜਦੋਂ 2020 ਤੇ 21 ਦਾ ਅੰਦੋਲਨ ਚੱਲਿਆ ਤੇ ਕੰਗੜਾ ਨੌ ਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ ਹਰਿਆਣੇ ਦੀਆਂ ਵੀ ਸੀਗੀਆਂ ਯੂਪੀ ਦੀਆਂ ਵੀ ਸੀਗੀਆਂ ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ ਔਰ ਇਹ ਜਿਹੜਾ ਵਾ ਘਟਨਾ ਵਾ ਦੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗਣਾ ਨੌਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨੇ ਸੀ ਵਾਪਰਨੀ ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਬਹਿ ਕੇ ਜਿਹੜਾ ਵਾ ਕੰਗਣਾ ਨੌਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁਜਾਇਆ ਸਾਡੇ ਕੋਲ ਨਹੀਂ ਹੈਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨ ਮੇਂ ਦੂਰ ਸੰਘਰਸ਼ ਕਮੇਟੀ ਕਪੂਤਲਾ ਤੋਂ ਸੰਗਠਨ ਸਕਤਰ ਸਿੰਘ ਮਹੀਵਾਲ ਜੋ ਕੁਲਵਿੰਦਰ ਕੌਰ ਦਾ ਮੈਂ ਭਰਾ ਬੋਲਦਾ ਜੀ ਵੱਡਾ ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ ਕੰਗਣਾ ਨੌਜ ਜੀ ਦੇ ਜਿਹੜਾ ਥੱਪੜ ਵੱਜਾ ਵਾ ਉਹ ਸਾਰੀ ਜਿਹੜੀ ਗੱਲਬਾਤ ਆ ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੇ ਸਾਰੀ ਘਟਨਾਵਾਂ ਵਾਪਰੀ ਕਿਦਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਣਾ ਨੌਜ ਜੀ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ ਮੈਂ ਥੋੜਾ ਜਿਆਦਾ ਦੱਸ ਦੇਵਾਂ ਜੀ ਜਦੋਂ 2000 20 ਤੇ 21 ਦਾ ਅੰਦੋਲਨ ਚੱਲਿਆ ਤੇ ਕੰਗਣਾ ਨੌਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ ਹਰਿਆਣੇ ਦੀਆਂ ਵੀ ਸੀਗੀਆਂ ਜੁਪੀ ਦੀਆਂ ਵੀ ਸੀਗੀਆਂ ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ ਔਰ ਇਹ ਜਿਹੜਾ ਵਾ ਘਟਨਾ ਵਾ ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗਣਾ ਨੌਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨਹੀਂ ਸੀ ਵਾਪਰਨੀ ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਬਹਿ ਕੇ ਜਿਹੜਾ ਵਾ ਕੰਗਣਾ ਨੌਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁਜਾਇਾ ਸਾਡੇ ਕੋਲ ਨਹੀਂ ਹੈਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਥਲਾ ਤੋਂ ਸੰਗਠਨ ਸਰਤਾਰ ਸਿੰਘ ਮਹੀਵਾਲ ਜੋ ਕੁਲਵਿੰਦਰ ਕੌਰ ਦਾ ਮੈਂ ਭਰਾ ਬੋਲਦਾ ਜੀ ਵੱਡਾ ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ ਕੰਗਣਾ ਨੌਜ ਜੀ ਦੇ ਜਿਹੜਾ ਥੱਪੜ ਵੱਜਾ ਵਾ ਉਹ ਸਾਰੀ ਜਿਹੜੀ ਗੱਲਬਾਤ ਆ ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੇ ਸਾਰੀ ਘਟਨਾਵਾਂ ਵਾਪਰੀ ਕਿਤਾ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਣਾ ਨੌਜ ਜੀ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ ਮੈਂ ਥੋੜਾ ਜਿਆਦਾ ਦੱਸ ਦੇਵਾਂ ਕਿ ਜਦੋਂ 2000 ਬੀਤੇ 21 ਦਾ ਅੰਦੋਲਨ ਚੱਲਿਆ ਤੇ ਕੰਗਣਾ ਨੌਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ ਹਰਿਆਣੇ ਦੀਆਂ ਵੀ ਸੀਗੀਆਂ ਯੂਪੀ ਦੀਆਂ ਵੀ ਸੀਗੀਆਂ ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ ਔਰ ਇਹ ਜਿਹੜਾ ਵਾ ਘਟਨਾ ਵਾ ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗਣਾ ਨੌਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨਹੀਂ ਸੀ ਵਾਪਰਨੀ ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਬਹਿ ਕੇ ਜਿਹੜਾ ਵਾ ਕੰਗਣਾ ਨੌਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁਜਾਇਤ ਸਾਡੇ ਕੋਲ ਨਹੀਂ ਹੈਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਤਲਾ ਤੋਂ ਸੰਗਠਨ ਸਕਤਰ ਸਿੰਘ ਮਹੀਵਾਲ ਜੋ ਕੁਲਵਿੰਦਰ ਕੌਰ ਦਾ ਮੈਂ ਭਰਾ ਬੋਲਦਾ ਜੀ ਵੱਡਾ ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ ਕੰਗਣਾ ਨੌਜ ਜੀ ਦੇ ਜਿਹੜਾ ਥੱਪੜ ਵੱਜਿਆ ਵਾ ਉਹ ਸਾਰੀ ਜਿਹੜੀ ਗੱਲਬਾਤ ਆ ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੇ ਸਾਰੀ ਘਟਨਾ ਵਾਪਰੀ ਕਿਦਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਣਾ ਨੌਜ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ ਮੈਂ ਥੋੜਾ ਜਿਹਾ ਦੱਸ ਦੇਵਾਂ ਕਿ ਜਦੋਂ 2000 20 ਤੇ 21 ਦਾ ਅੰਦੋਲਨ ਚੱਲਿਆ ਤੇ ਕੰਗਣਾ ਨੌਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ-ਟਕੇ ਦੀਆਂ ਬੀਬੀਆਂ ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ ਹਰਿਆਣੇ ਦੀਆਂ ਵੀ ਸੀਗੀਆਂ ਯੂਪੀ ਦੀਆਂ ਵੀ ਸੀਗੀਆਂ ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ ਔਰ ਇਹ ਜਿਹੜਾ ਵਾ ਘਟਨਾ ਵਾ ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗਣਾ ਨੌਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨਹੀਂ ਸੀ ਵਾਪਰਨੀ ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਵਹਿ ਕੇ ਜਿਹੜਾ ਵਾ ਕੰਗਣਾ ਨੌਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁਜਾਇਤ ਸਾਡੇ ਕੋਲ ਨਹੀਂ ਹੈਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਸਾਨ ਮੇਜੂਰ ਸੰਘਰਸ਼ ਕਮੇਟੀ ਕਪੂਥਲਾ ਤੋਂ ਸੰਗਠਨ ਸਕਰਤਰ ਸ਼ੇਰ ਸਿੰਘ ਮਹੀਵਾਲ ਜੋ ਕੁਲਵਿੰਦਰ ਕੌਰ ਦਾ ਮੈਂ ਭਰਾ ਬੋਲਦਾ ਜੀ ਵੱਡਾ ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ ਕੰਗਣਾ ਨੌਜੀ ਦੇ ਜਿਹੜਾ ਥੱਪੜ ਵੱਜਾ ਵਾ ਉਹ ਸਾਰੀ ਜਿਹੜੀ ਗੱਲਬਾਤ ਆ ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੇ ਸਾਰੇ ਘਟਨਾਵਾਂ ਵਾਪਰੀ ਕਿਤਾ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਣਾ ਨੌਜੀ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ ਮੈਂ ਥੋੜਾ ਜਿਆਦਾ ਦੱਸ ਦੇਵਾਂ ਕਿ ਜਦੋਂ 2000 ਵੀ ਤੇ 21 ਦਾ ਅੰਦੋਲਨ ਚੱਲਿਆ ਤੇ ਕੰਗਣਾ ਨੌਰ ਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ ਹਰਿਆਣੇ ਦੀਆਂ ਵੀ ਸੀਗੀਆਂ ਜੂਪੀ ਦੀਆਂ ਵੀ ਸੀਗੀਆਂ ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ ਔਰ ਇਹ ਜਿਹੜਾ ਵਾ ਘਟਨਾ ਵਾ ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗਣਾ ਨੌਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨਹੀਂ ਸੀ ਵਾਪਰਨੀ ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਬੈਠ ਕੇ ਜਿਹੜਾ ਵਾ ਕੰਗਣਾ ਨੌਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਬਜਾਇ ਸਾਡੇ ਕੋਲ ਨਹੀਂ ਹੈਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਥਲਾ ਤੋਂ ਸੰਗਠਨ ਸਕਤਰ ਸਿੰਘ ਮਹੀਵਾਲ ਜੋ ਕੁਲਵਿੰਦਰ ਕੌਰ ਦਾ ਮੈਂ ਭਰਾ ਬੋਲਦਾ ਜੀ ਵੱਡਾ ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ ਕੰਗਣਾ ਨੌਜ ਜੀ ਦੇ ਜਿਹੜਾ ਥੱਪੜ ਵੱਜਾ ਵਾ ਉਹ ਸਾਰੀ ਜਿਹੜੀ ਗੱਲਬਾਤ ਆ ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ ਇਹਦੇ ਤੇ ਵਿਚਾਰ ਚਰਚਾ ਹੋਈ ਪਈ ਇਹ ਜਿਹੜੇ ਸਾਰੀ ਘਟਨਾ ਵਾਪਰੀ ਗਿੱਦਾ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਣਾ ਨੌਜ ਜੀ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ ਮੈਂ ਥੋੜਾ ਆਸੀ ਮੈਂ ਥੋੜਾ ਜਿਆਦਾ ਦੱਸ ਦੇਵਾਂ ਕਿ ਜਦੋਂ 2020 ਤੇ 21 ਦਾ ਅੰਦੋਲਨ ਚੱਲਿਆ ਤੇ ਕੰਗਣਾ ਨਾਉ ਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ ਹਰਿਆਣੇ ਦੀਆਂ ਵੀ ਸੀਗੀਆਂ ਯੂਪੀ ਦੀਆਂ ਵੀ ਸੀਗੀਆਂ ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ ਔਰ ਇਹ ਜਿਹੜਾ ਵਾ ਘਟਨਾ ਵਾ ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਤੇ ਕੰਗਣਾ ਨੌਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨਹੀਂ ਸੀ ਵਾਪਰਨੀ ਉਹਨੇ ਇਹੋ ਜਿਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਵਹਿ ਕੇ ਜਿਹੜਾ ਵਾ ਕੰਗਣਾ ਨੌਜੀ ਦੇ ਥੱਪੜ ਮਾਰਿਆ ਵਾ ਔਰ ਇਸਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਬਜਾਇ ਸਾਡੇ ਕੋਲ ਨਹੀਂ ਹੈਗੀ ਤਾਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਥਲਾ ਤੋਂ ਸੰਗਠਨ ਸਕਤਰ ਸਿੰਘ ਮਹੀਵਾਲ ਜੋ ਕੁਲਵਿੰਦਰ ਕੌਰ ਦਾ ਮੈਂ ਭਰਾ ਬੋਲਦਾ ਜੀ ਵੱਡਾ ਉਹ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ ਕੰਗਣਾ ਨੌਜ ਜੀ ਦੇ ਜਿਹੜਾ ਥੱਪੜ ਵੱਜਿਆ ਉਹ ਸਾਰੀ ਜਿਹੜੀ ਗੱਲਬਾਤ ਆ ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੇ ਸਾਰੀ ਘਟਨਾ ਵਾਪਰੀ ਕਿਦਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਣਾ ਨੌਜ ਜੀ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ ਮੈਂ ਥੋੜਾ ਜਿਹਾ ਦੱਸ ਦੇਵਾਂ ਕਿ ਜਦੋਂ 2000 ਵੀਤੇ 21 ਦਾ ਅੰਦੋਲਨ ਚੱਲਿਆ ਤੇ ਕੰਗਣਾ ਨੌਰ ਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ ਹਰਿਆਣੇ ਦੀਆਂ ਵੀ ਸੀਗੀਆਂ ਯੂਪੀ ਦੀਆਂ ਵੀ ਸੀਗੀਆਂ ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ ਔਰ ਇਹ ਜਿਹੜਾ ਵਾ ਘਟਨਾ ਵਾ ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗੜਾ ਨੌਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨੇ ਸੀ ਵਾਪਰਨੀ ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਬਹਿ ਕੇ ਜਿਹੜਾ ਵਾ ਕੰਗੜਾ ਨੌਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕਾਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁਜਾਇਤ ਸਾਡੇ ਕੋਲ ਨਹੀਂ ਹੈਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਤਲਾ ਤੋਂ ਸੰਗਠਨ ਸਕਤਰ ਸਿੰਘ ਮਹੀਵਾਲ ਜੋ ਕੁਲਵਿੰਦਰ ਕੌਰ ਦਾ ਮੈਂ ਭਰਾ ਬੋਲਦਾ ਜੀ ਵੱਡਾ ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ ਕੰਗਣਾ ਨੌਜ ਜੀ ਦੇ ਜਿਹੜਾ ਥੱਪੜ ਵੱਜਾ ਵਾ ਉਹ ਸਾਰੀ ਜਿਹੜੀ ਗੱਲਬਾਤ ਆ ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੇ ਸਾਰੀ ਘਟਨਾ ਵਾਪਰੀ ਕਿਦਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਣਾ ਨੌਜ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ ਮੈਂ ਥੋੜਾ ਜਿਆਦਾ ਦੱਸ ਦਿਆਂ ਕਿ ਜਦੋਂ 2000 20 ਤੇ 21 ਦਾ ਅੰਦੋਲਨ ਚੱਲਿਆ ਤੇ ਕੰਗਣਾ ਨਾਉਜ਼ ਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ ਹਰਿਆਣੇ ਦੀਆਂ ਵੀ ਸੀਗੀਆਂ ਯੂਪੀ ਦੀਆਂ ਵੀ ਸੀਗੀਆਂ ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ ਔਰ ਇਹ ਜਿਹੜਾ ਵਾ ਘਟਨਾ ਵਾ ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗਣਾ ਨੌਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬੰਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨੇ ਸੀ ਵਾਪਰਨੀ ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਬਹਿ ਕੇ ਜਿਹੜਾ ਵਾ ਕੰਗਣਾ ਨੌਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂ ਗਾ ਵੀ ਜੇ ਕੋਈ ਕੱਲ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁਜਾਇਤ ਸਾਡੇ ਕੋਲ ਨਹੀਂ ਹੈਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਤਲਾ ਤੋਂ ਸੰਗਠਨ ਸਕਤਰ ਸਿੰਘ ਮਹੀਵਾਲ ਜੋ ਅ ਕੁਲਵਿੰਦਰ ਕੌਰ ਦਾ ਮੈਂ ਭਰਾ ਬੋਲਦਾ ਜੀ ਵੱਡਾ ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ ਕੰਗਣਾ ਨੌਜ ਜੀ ਦੇ ਜਿਹੜਾ ਥੱਪੜ ਵੱਜਾ ਵਾ ਉਹ ਸਾਰੀ ਜਿਹੜੀ ਗੱਲਬਾਤ ਆ ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੇ ਸਾਰੀ ਘਟਨਾ ਵਾਪਰੀ ਕਿਦਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਣਾ ਨੌਜ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ ਮੈਂ ਥੋੜਾ ਜਿਹਾ ਦੱਸ ਦੇਵਾਂ ਕਿ ਜਦੋਂ 2000 ਵੀ ਤੇ 21 ਦਾ ਅੰਦੋਲਨ ਚੱਲਿਆ ਤੇ ਕੰਗਣਾ ਨੌਰ ਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ ਹਰਿਆਣੇ ਦੀਆਂ ਵੀ ਸੀਗੀਆਂ ਯੂਪੀ ਦੀਆਂ ਵੀ ਸੀਗੀਆਂ ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ ਔਰ ਇਹ ਜਿਹੜਾ ਵਾ ਘਟਨਾ ਵਾ ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗੜਾ ਨੌਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨਹੀਂ ਸੀ ਵਾਪਰਨੀ ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਬਹਿ ਕੇ ਜਿਹੜਾ ਵਾ ਕੰਗੜਾ ਨੌਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕਾਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁਜਾਇਤ ਸਾਡੇ ਕੋਲ ਨਹੀਂ ਹੈਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਤਲਾ ਤੋਂ ਸੰਗਠਨ ਸਕਤਰ ਸਿੰਘ ਮਹੀਵਾਲ ਜੋ ਕੁਲਵਿੰਦਰ ਕੌਰ ਦਾ ਮੈਂ ਭਰਾ ਬੋਲਦਾ ਜੀ ਵੱਡਾ ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ ਕੰਗਣਾ ਨੌਜੀ ਦੇ ਜਿਹੜਾ ਥੱਪੜ ਵੱਜਾ ਵਾ ਉਹ ਸਾਰੀ ਜਿਹੜੀ ਗੱਲਬਾਤ ਆ ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੇ ਸਾਰੀ ਘਟਨਾ ਵਾਪਰੀ ਕਿਦਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਣਾ ਨੌਜੀ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ ਮੈਂ ਥੋੜਾ ਜਿਆਦਾ ਦੱਸ ਦੇਵਾਂ ਕਿ ਜਦੋਂ 2000 20 ਤੇ 21 ਦਾ ਅੰਦੋਲਨ ਚੱਲਿਆ ਤੇ ਕੰਗਣਾ ਨੌਜ ਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ ਹਰਿਆਣੇ ਦੀਆਂ ਵੀ ਸੀਗੀਆਂ ਯੂਪੀ ਦੀਆਂ ਵੀ ਸੀਗੀਆਂ ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ ਔਰ ਇਹ ਜਿਹੜਾ ਵਾ ਘਟਨਾ ਵਾ ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗਣਾ ਨੌਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬੰਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨੇ ਸੀ ਵਾਪਰਨੀ ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਬਹਿ ਕੇ ਜਿਹੜਾ ਵਾ ਕੰਗਣਾ ਨੌਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁਜਾਇਤ ਸਾਡੇ ਕੋਲ ਨਹੀਂ ਹੈਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨ ਮੇਜੂਰ ਸੰਘਰਸ਼ ਕਮੇਟੀ ਕਪੂਤਲਾ ਤੋਂ ਸੰਗਠਨ ਸਕੱਤਰ ਸਿੰਘ ਮਹੀਵਾਲ ਜੋ ਕੁਲਵਿੰਦਰ ਕੌਰ ਦਾ ਮੈਂ ਭਰਾ ਬੋਲਦਾ ਜੀ ਵੱਡਾ ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ ਕੰਗਣਾ ਨੌਜੀ ਦੇ ਜਿਹੜਾ ਥੱਪੜ ਵੱਜਾ ਉਹ ਸਾਰੀ ਜਿਹੜੀ ਗੱਲਬਾਤ ਆ ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੇ ਸਾਰੀ ਘਟਨਾ ਵਾਪਰੀ ਗੱਦਾ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਣਾ ਨੌਜੀ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ ਮੈਂ ਥੋੜਾ ਜਿਆਦਾ ਦੱਸ ਦੇਵਾਂ ਕਿ ਜਦੋਂ 2000 ਬੀਤੇ 21 ਦਾ ਅੰਦੋਲਨ ਚੱਲਿਆ ਤੇ ਕੰਗਣਾ ਨੌਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ ਹਰਿਆਣੇ ਦੀਆਂ ਵੀ ਸੀਗੀਆਂ ਜੂਪੀ ਦੀਆਂ ਵੀ ਸੀਗੀਆਂ ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ ਔਰ ਇਹ ਜਿਹੜਾ ਵਾ ਘਟਨਾ ਵਾ ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗਣਾ ਨੌਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬੰਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨਹੀਂ ਸੀ ਵਾਪਰਨੀ ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਬਹਿ ਕੇ ਜਿਹੜਾ ਵਾ ਕੰਗਣਾ ਨੌਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁਜਾਇਾ ਸਾਡੇ ਕੋਲ ਨਹੀਂ ਹੈਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ